ਮੈਂ ਬੇਨਤੀ ਕਰਾਂ ਡਾਕਟਰ ਸੁਰਜੀਤ ਸਿੰਘ ਜੀ ਨੂੰ ਵੀ ਉਹ ਜਸਵੰਤ ਸਿੰਘ ਸਮਾਲਸਰ ਬਾਰੇ ਆਪਣੇ ਵਿਚਾਰ ਪੇਸ਼ ਕਰਨ।
ਬਹੁਤ ਹੀ ਸਤਿਕਾਰਯੋਗ ਪ੍ਰਧਾਨ ਮੰਡਲ ਸੁਸ਼ੋਭਤ ਗੁਰਦੇਵ ਸਿੰਘ ਸੜਕਨਾਮਾ, ਡਾਕਟਰ ਦੌਧਰ, ਡਾਕਟਰ ਸਰਬਜੀਤ ਬਰਾੜ, ਡਾਕਟਰ ਮਨਜਿੰਦਰ ਪੱਤੋ ਜੀ, ਕਲਸੀ ਜੀ, ਖੋਖਰ ਜੀ ਤੇ ਹੋਰ ਅਦੀਬ ਸਾਥੀ ਤੇ ਭੈਣਾਂ। ਧਾਮੀ ਗਿੱਲ ਜੀ, ਅੱਗੇ ਆ ਜਾਓ, ਆ ਜਾਓ ਅੱਗੇ, ਗੁਰਪ੍ਰੀਤ ਕੋਲੇ ਆ ਜਾਓ, ਆ ਜਾਓ, ਆ ਜਾਓ ਅੱਗੇ। ਸੋ ਭਾਵੇਂ ਇਹ ਸਮਾਗਮ ਛੋਟਾ ਹੈ, ਪਰ ਛੋਟੇ ਵੱਡੇ ਦਾ ਕੋਈ ਅਰਥ ਨਹੀਂ ਹੁੰਦਾ। ਆਪਾਂ ਮੇਰਾ ਖਿਆਲ ਹੈ ਕਿ ਸੰਸਾਰ ਦੇ ਵਿੱਚ ਜਿੰਨੇ ਵੀ ਇਨਕਲਾਬ ਕ੍ਰਾਂਤੀਆਂ ਹੋਈਆਂ ਨੇ, ਉਹ ਥੋੜ੍ਹੇ ਬੰਦਿਆਂ ਨੇ ਰਲ ਕੇ ਜਿਹੜਾ ਹੈਗਾ ਉਹ ਕਾਰਜ ਸ਼ੁਰੂ ਕੀਤੇ ਨੇ ਅਤੇ ਵੱਡੇ ਮਾਰਕ ਮਾਰੇ ਨੇ। ਮਾਰਕਸ ਇਕੱਲਾ ਬੰਦਾ ਸੀ, ਜਦੋਂ ਉਹ ਲੜਿਆ, ਜਦੋਂ ਉਹਨੇ ਸੰਘਰਸ਼ ਕੀਤਾ, ਜਦੋਂ ਉਹਨੇ ਲਿਖਿਆ, ਉਹਦੇ ਨਾਂ 'ਤੇ ਦੇਖ ਲਓ ਅੱਜ ਕੱਲ੍ਹ ਜਿਹੜਾ ਸੰਸਾਰ ਦੇ ਵਿੱਚ ਕੀ ਕੁਛ ਉਹਦੇ ਨਾਂ 'ਤੇ ਹੋ ਰਿਹਾ ਅਤੇ ਕੀ ਕੁਛ ਜਿਹੜਾ ਹੈਗਾ ਉਹਦੇ ਕਾਰਜ ਨੂੰ ਲੈ ਕੇ ਕੀਤਾ ਜਾ ਰਿਹਾ, ਉਹਦੇ ਕੰਮਾਂ ਨੂੰ ਲੈ ਕੇ, ਉਹਦੀ ਫਲਸਫੇ ਨੂੰ ਲੈ ਕੇ ਕੀਤਾ ਜਾ ਰਿਹਾ। ਸੋ ਆਪਾਂ ਜਿਹੜੇ ਜਿੰਨੇ ਵੀ ਇਕੱਠੇ ਹੋਏ ਹਾਂ, ਇੰਨਾ ਹੀ ਬਹੁਤ ਹੈ, ਪਰ ਸਾਨੂੰ ਜਿਹੜੀ ਹੈਗਾ ਉਹ ਚੇਤਨ ਹੋਣ ਦੀ ਜ਼ਰੂਰਤ ਹੈਗੀ ਹੈ। ਚੇਤਨਤਾ ਬਹੁਤ ਜ਼ਰੂਰੀ ਹੈ। ਚੇਤਨਤਾ, ਮੈਂ ਅਕਸਰ ਗੱਲ ਕਰਦਾ ਕਿ ਗਿਆਨ ਬਿਨਾਂ ਚੇਤਨਤਾ ਅਸੰਭਵ ਹੈ, ਅਤੇ ਗਿਆਨ ਨਾਲ ਚੇਤਨਤਾ ਅਤੇ ਚੇਤਨਤਾ ਦੇ ਨਾਲ ਹੀ ਦ੍ਰਿਸ਼ਟੀ ਜਿਹੜਾ ਮਨੁੱਖ ਦੀ ਬਣਦੀ ਹੈ। ਜਦੋਂ ਤੁਹਾਡੀ ਦ੍ਰਿਸ਼ਟੀ ਬਣ ਜਾਂਦੀ ਹੈ, ਉਹ ਦ੍ਰਿਸ਼ਟੀ ਜਿਹੜੀ ਹੈਗੀ ਤੁਹਾਨੂੰ ਕਿਤੇ ਦੀ ਕਿਤੇ ਲੈ ਜਾਂਦੀ। ਦ੍ਰਿਸ਼ਟੀਵਾਨ ਆਦਮੀ ਕਦੇ ਝੁਕਦਾ ਨਹੀਂ ਹੈ। ਦ੍ਰਿਸ਼ਟੀਵਾਨ ਬੰਦਾ ਬਹੁਤ ਜਿਹੜਾ ਹੈਗਾ ਕੁਝ ਕਰ ਸਕਦਾ। ਸੰਸਾਰ ਦੇ ਵਿੱਚ ਜੋ ਵੀ ਹਕੂਮਤਾਂ ਕਿਉਂ ਡਰਦੀਆਂ ਨੇ ਸਾਡੇ ਕੋਲ? ਅੱਜ ਲਗਭਗ ਇੱਕ ਸੌ ਵੀਹ ਜਿਹੜੇ ਬੁੱਧੀਜੀਵੀ, ਲੇਖਕ, ਸਾਹਿਤਕਾਰ ਜਿਹੜੇ ਹੈਗੇ ਆ, ਉਹ ਸਾਡੀ ਸਰਕਾਰ ਨੇ ਅੰਦਰ ਬੰਦ ਕੀਤੇ ਹੋਏ ਨੇ। ਕਿਉਂ ਡਰਦੇ ਨੇ ਸਭ? ਕਿਉਂਕਿ ਉਹ ਦ੍ਰਿਸ਼ਟੀਵਾਨ ਨੇ, ਉਹਨਾਂ ਨੂੰ ਪਤਾ ਹੈ ਕਿ ਇਹਨਾਂ ਦੀ ਦ੍ਰਿਸ਼ਟੀ ਨੇ ਜਿਹੜੀ ਹੈਗੀ ਆ ਨਵਾਂ ਯੁੱਗ ਸਿਰਜ ਦੇਣਾ। ਸੋ ਇਸ ਸੰਦਰਭ ਦੇ ਵਿੱਚ ਹੀ ਮੈਂ ਜਿਹੜਾ ਹੈਗਾ ਜਸਵੰਤ ਗਿੱਲ ਬਾਰੇ ਗੱਲ ਕਰਾਂਗਾ। ਜਸਵੰਤ ਗਿੱਲ ਮੈਂ ਜਾਣਦਾ ਤਾਂ ਇਹਨੂੰ ਕਾਫੀ ਸਮੇਂ ਤੋਂ, ਕਿਉਂਕਿ ਇਹ ਚਰਨਜੀਤ ਗਿੱਲ, ਚਰਨਜੀਤ ਸਮਾਲਸਰ ਅੱਜ ਕੱਲ੍ਹ ਉਹ ਲਿਖਦੇ ਨੇ, ਉਹਨਾਂ ਦਾ ਛੋਟਾ ਭਰਾ ਹੈ।
ਔਰ ਦੋਨਾਂ ਦੇ ਜਿਹੜੇ ਰਸਤਾ ਹੈਗਾ ਉਹ ਇੱਕੋ ਹੀ ਹੈ। ਔਰ ਉਹ ਰਸਤਾ ਇਹ ਆ ਕਿ ਇਹ ਸਮਾਜ ਜਿਹੜਾ ਹੈਗਾ ਉਹ ਬਦਲਣਾ, ਇਹ ਸਮਾਜ ਨਵੀਂ ਤਰਜ਼ ਦਾ ਸਿਰਜਣਾ। ਮੈਂ ਸੌਰੀ, ਮੈਂ ਵਿਰਾਸਤ ਦੇ ਖਿਲਾਫ ਨਹੀਂ ਹਾਂ, ਮੈਂ ਵਿਰਸੇ ਦੇ ਵੀ ਖਿਲਾਫ ਨਹੀਂ ਹਾਂ, ਪਰ ਮੇਰੀ ਅੰਨ੍ਹੀ ਸ਼ਰਧਾ ਨਹੀਂ ਹੈ ਵਿਰਸੇ ਵਿਰਾਸਤ ਦੇ ਵਿੱਚ। ਉਹਦਾ ਕਾਰਨ ਕੀ ਹੈ? ਉਹਦਾ ਕਾਰਨ ਇਹ ਆ ਕਿ ਸਾਡੇ ਜਿਸ ਅਸੀਂ ਵਿਰਸੇ ਵਿਰਾਸਤ ਦੀ ਗੱਲ ਕਰਦੇ ਹਾਂ, ਉਹ ਵੀ ਸਾਮੰਤੀ ਯੁੱਗ ਦਾ ਸੀ, ਫਿਊਡਲ ਯੁੱਗ ਦਾ ਸੀ। ਔਰ ਇਹ ਫਿਊਡਲ ਯੁੱਗ ਦੇ ਵਿੱਚ ਸਭ ਤੋਂ ਵੱਡਾ ਜਿਹੜਾ ਬੰਦੇ ਦਾ ਜਿਹੜਾ ਸਰਵ ਸ਼ਕਤੀਮਾਨ ਘਰ ਦਾ ਬੰਦਾ ਸੀ, ਉਹਦਾ ਹੀ ਦਬਦਬਾ ਹੁੰਦਾ ਸੀ। ਅਤੇ ਤੁਸੀਂ ਸਾਰੇ ਜਾਣਦੇ ਹੋ ਕਿ ਔਰਤ ਦੀ ਕਿਸ ਕਿਸਮ ਦੀ ਉਸ ਸਮੇਂ ਦੇ ਵਿੱਚ ਸਥਿਤੀ ਸੀ। ਬਹੁਤ ਭੈੜੀ ਸਥਿਤੀ ਸੀਗੀ, ਨੱਕ ਦੇ ਵਿੱਚ ਨਕੇਲ ਪਾਈ ਜਾਂਦੀ ਸੀ, ਬੁਰਾ ਹਾਲ ਸੀ। ਇੱਕ ਦੱਸਣਾ ਨਹੀਂ ਚਾਹੁੰਦਾ ਮੈਂ ਤੁਹਾਨੂੰ, ਇਹ ਸਾਰੇ ਤੁਹਾਨੂੰ ਪਤਾ ਹੀ ਹੈ। ਇੱਕ ਯੁੱਗ ਸੀ ਉਹ। ਉਸ ਯੁੱਗ ਦੇ ਵਿੱਚ ਜੋ ਚੰਗਾ ਸੀ ਉਹਨੂੰ ਅਸੀਂ ਜਿਹੜਾ ਹੈਗਾ ਉਸ ਚੰਗੇ ਨੂੰ ਅਸੀਂ ਸਾਂਭਣ ਦੇ ਸਾਂਭਣ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ। ਉਹ ਕਿਸੇ ਵੀ ਢੰਗ ਨਾਲ ਸਾਂਭਿਆ ਜਾ ਸਕਦਾ, ਚਾਹੇ ਲਿਖਤਾਂ ਰਾਹੀਂ ਸਾਂਭੋ ਜਾਂ ਕੋਈ ਮਰਜ਼ੀ ਸਾਂਭੋ। ਪਰ ਜੇ ਜਸਵੰਤ ਗਿੱਲ ਦੀ ਗੱਲ ਕਰਨੀ ਆ, ਉਹ ਉਸਨੇ ਜਿਹੜੀ ਹੈਗੀ ਆ ਸਾਡੇ ਇਸ ਕਿਸਮ ਦੀ ਜੋ ਮਿਥਾਸ ਸਾਨੂੰ, ਜੋ ਇਸ ਕਿਸਮ ਦਾ ਇਤਿਹਾਸ ਸਾਨੂੰ ਰਸਾਤਲ ਵੱਲ ਲੈ ਕੇ ਜਾਂਦਾ, ਉਹਦੇ ਨਿੰਦਿਆ ਕੀਤੀ, ਉਹਦੇ ਉੱਤੇ ਪ੍ਰਹਾਰ ਕੀਤਾ, ਉਹਤੇ ਹਮਲਾ ਕੀਤਾ ਤੇ ਔਰ ਨਵੀਨਤਾ ਨੂੰ ਜਿਹੜਾ ਹੈਗਾ ਗਲ ਲਾਇਆ ਹੈ। ਨਵੀਨਤਾ ਦਾ ਅਰਥ ਵੀ ਇਹ ਨਹੀਂ ਹੈ ਕਿ ਜੋ ਨਵਾਂ ਆ ਰਿਹਾ ਸੀ ਉਸ ਨੂੰ ਉਵੇਂ ਅਪਣਾਉਣਾ ਹੈ, ਬਿਲਕੁਲ ਨਹੀਂ ਹੈ। ਉਹਦੇ ਵਿੱਚ ਕੀ ਚੰਗਾ ਕੀ ਮਾੜਾ ਉਸ ਦਾ ਅਸੀਂ ਸ਼ਨਾਖਤ ਕਰਨੀ ਹੈ ਤੇ ਆਪਣੀਆਂ ਰਚਨਾਵਾਂ ਦੇ ਰਾਹੀਂ ਉਸ ਨੂੰ ਜਿਹੜਾ ਜੋ ਚੰਗਾ ਹੈ, ਜੋ ਮਨੁੱਖ ਦੇ ਕੰਮ ਆ ਸਕਦਾ ਹੈ, ਜੋ ਮਨੁੱਖ ਨੂੰ ਚੇਤਨਸ਼ੀਲ ਬਣਾ ਸਕਦਾ ਹੈ, ਸੰਘਰਸ਼ੀਲ ਬਣਾ ਸਕਦਾ ਹੈ, ਉਸ ਨੂੰ ਅਸੀਂ ਵਡਿਆਉਣਾ ਹੈ, ਉਸ ਨੂੰ ਉੱਪਰ ਚੁੱਕਣਾ ਹੈ। ਦੂਜੇ 'ਤੇ ਅਸੀਂ ਹਮਲਾ ਕਰਨਾ ਹੈ ਜੋ ਮਾੜਾ ਰੁਝਾਨ ਪੈਦਾ ਹੋ ਰਿਹਾ। ਤੋ ਇਸ ਤਰ੍ਹਾਂ ਦੀ ਜਿਹੜੀ ਕਵਿਤਾ ਹੈਗੀ ਹੈ ਜਸਵੰਤ ਗਿੱਲ ਦੀ ਹੈ, ਉਹ ਨਵੀਨਤਾ ਨੂੰ ਵੀ ਅਪਣਾਉਂਦੀ ਹੈ ਤੇ ਨਾਲੋਂ ਨਾਲ ਤੁਹਾਨੂੰ ਚੇਤਨਤਾ ਜਿਹੜੀ ਹੈਗੀ ਆ ਉਹ ਦਿੰਦੀ ਹੈ ਔਰ ਚੇਤਨ ਤੁਹਾਡੀ ਚੇਤਨਤਾ ਪ੍ਰਚੰਡ ਕਰਦੀ ਹੈ, ਤੁਹਾਡੇ ਅੰਦਰ ਇੱਕ ਸ਼ਕਤੀ ਫੂਕਦੀ ਹੈ। ਜੇ ਪੁਰਸ਼ੋਤਮ ਪੱਤੋ ਮੇਰਾ ਛੋਟਾ ਭਰਾ ਹੈ, ਮਿੱਤਰ ਹੈ, ਅਸੀਂ ਬਹੁਤ ਸਾਡਾ ਵਰਤੋਂ ਕਰ ਪੁਰਾਣੇ ਸ- ਕਾਫੀ ਸਮੇਂ ਤੋਂ ਕਵਿਤਾ ਬੜੇ ਲੰਬੇ ਸਮੇਂ ਤੋਂ ਲਿਖਦਾ। ਇਹਦੀ ਪਹਿਲੀ ਪੁਸਤਕ ਦਾ ਜਿਹੜਾ ਮੁੱਖ ਬੰਦ ਮੈਂ ਲਿਖਿਆ ਸੀ ਔਰ ਇਸ ਵਿਅਕਤੀ ਨੂੰ ਮੈਂ ਉਤਸ਼ਾਹਤ ਕੀਤਾ ਸੀ ਕਿ ਤੇਰੇ ਕਲ ਕਲਮ ਦੇ ਵਿੱਚ ਉਹ ਉਹ ਸੁਰ ਹੈ ਜਿਹੜੀ ਸਾਡੀ ਨਾਬਰੀ ਦੀ ਸੁਰ ਹੈ, ਜੋ ਸਾਡੇ ਸੱਭਿਆਚਾਰ ਦੀ ਸੁਰ ਹੈ, ਜਿਹਦੀ ਅਸੀਂ ਗੱਲ ਕਰਦੇ ਹਾਂ। ਜਿਸ ਗੱਲ ਕਰਦੇ ਹਾਂ ਨਾਬਰੀ ਦੀ, ਅਸੀਂ ਹਮੇਸ਼ਾ ਨਾਬਰ ਰਹੇ ਹਾਂ, ਸਾਰੀਆਂ ਹਕੂਮਤਾਂ ਤੋਂ ਨਾਬਰ ਰਹੇ ਹਾਂ। ਤੁਸੀਂ ਪੁਰਾਣਾ ਇਤਿਹਾਸ ਤੋਂ ਲੈ ਕੇ ਹੁਣ ਤੱਕ ਦੇਖ ਲਓ, ਜੇ ਅਸੀਂ ਪੰਜ ਹਜ਼ਾਰ ਸਾਲ ਪਹਿਲਾਂ ਮੱਧ ਏਸ਼ੀਆ ਚੱਲੇ, ਉਹ ਨਾਬਰੀ ਸੁਰ ਸੀ ਸਾਡੀ। ਸਿੰਧ 'ਚ ਆਏ, ਨਾਬਰੀ ਸੁਰ ਸੀ। ਰਾਜਸਥਾਨ 'ਚ ਆਏ, ਨਾਬਰੀ ਸੁਰ ਸੀ। ਫਿਰ ਅੱਗੇ ਵਧੇ, ਨਾਬਰੀ ਸੁਰ ਸੀ। ਫਿਰ ਸਾਡੇ ਮੁਗਲਾਂ ਦੇ ਖਿਲਾਫ ਨਾਬਰੀ ਸੁਰ ਸੀ। ਫਿਰ ਸਾਡੀ ਅੰਗਰੇਜ਼ਾਂ ਦੇ ਖਿਲਾਫ ਨਾਬਰੀ ਸੁਰ ਸੀ। ਹੁਣ ਵੀ ਸਾਡੀ ਨਾਬਰੀ ਸੁਰ ਹੋਣੀ ਚਾਹੀਦੀ ਹੈ। ਹੁਣ ਵੀ ਅਸੀਂ ਜਿਹੜਾ ਹੈਗਾ ਸਮਾਜ ਨੂੰ ਹੋਰ ਅੱਗੇ ਲੈ ਕੇ ਜਾਣਾ, ਜਿਵੇਂ ਜਸਵੰਤ ਗਿੱਲ ਦੀਆਂ ਕਵਿਤਾਵਾਂ ਲੈ ਕੇ ਜਾਂਦੀਆਂ ਨੇ। ਇਹਨਾਂ ਦੀ ਸਾਰੀ ਕਵਿਤਾ ਜਿਹੜੀ ਹੈਗੀ ਆ, ਉਹ ਨਾਬਰੀ ਸੁਰ ਦੀ ਕਵਿਤਾ ਹੈ। ਤੇ ਜ਼ਰੂਰੀ ਵੀ ਇਹ, ਜੇ ਅਸੀਂ ਆਪਣੇ ਵਿਰਸੇ ਦੀ ਗੱਲ ਕਰਦੇ ਹਾਂ, ਜੇ ਆਪਣੇ ਅਸੀਂ ਵਿਰਾਸਤ ਦੀ ਗੱਲ ਕਰਦੇ ਹਾਂ, ਤਾਂ ਸਾਡੇ ਜਿਹੜੀ ਹੈਗੀ ਇਹ ਵਿਰਾਸਤ ਜਿਹੜੀ ਹੈਗੀ ਆ, ਇਹ ਸੰਭਾਲਣ ਦੀ ਲੋੜ ਹੈਗੀ ਆ। ਸਾਨੂੰ ਉਸ ਵਿਰਾਸਤ 'ਤੇ, ਉਸ ਵਿਰਸੇ 'ਤੇ ਸਾਨੂੰ ਵਿਰਲਾਪ ਕਰਨ ਦੀ ਲੋੜ ਨਹੀਂ ਹੈ ਜੋ ਸਾਨੂੰ ਪਿੱਛੇ ਲੈ ਕੇ ਜਾਂਦਾ। ਸਮਾਜ ਨੇ ਕਦੇ, ਦੋਸਤੋ ਇਹ ਧਿਆਨ ਨਾਲ ਸੁਣ ਲਓ, ਸਮਾਜ ਨੇ ਕਦੇ ਪਿੱਛੇ ਨਹੀਂ ਮੁੜਨਾ, ਜਿੰਨਾ ਮਰਜ਼ੀ ਬੰਨ੍ਹ ਲਾ ਲਓ। ਸਮਾਜ ਨੇ ਹਮੇਸ਼ਾ ਅੱਗੇ ਨੂੰ ਜਾਣਾ। ਜਿਹੜਾ ਅੱਗੇ ਨੂੰ ਲੈ ਕੇ ਜਾਊਗਾ ਸਮਾਜ ਨੂੰ, ਉਹੀ ਵੱਡਾ, ਉਹ ਉਹੀ ਵੱਡਾ ਸਾਹਿਤਕਾਰ, ਉਹੀ ਵੱਡਾ ਬੁੱਧੀਜੀਵੀ, ਉਹੀ ਵੱਡਾ ਬੰਦਾ, ਉਹੀ ਵੱਡੀ ਸ਼ਖਸੀਅਤ ਜਿਹੜਾ ਸੰਸਾਰ ਨੂੰ ਅਗਾਂਹ ਤੋਰਨ ਦੀ ਜਿਹੜੀ ਹੈਗੀ ਇੱਛਾ ਰੱਖਦਾ ਹੈ, ਵਿਚਾਰ ਰੱਖਦਾ ਹੈ। ਔਰ ਇਹ ਸਾਰੀ ਕਵਿਤਾ ਜਿਹੜੀ ਹੈ ਜਸਵੰਤ ਗਿੱਲ ਦੀ ਕਵਿਤਾ ਹੈ, ਸਾਰੀ ਤੁਹਾਨੂੰ ਜਿਹੜੀ ਹੈਗੀ ਆ ਇਹ ਸੰਸਾਰ ਨੂੰ ਅਗਾਂਹ ਲਿਜਾਣ ਦੀ ਕਵਿਤਾ ਹੈ। ਔਰ ਸੰਸਾਰ ਦੇ ਵਿੱਚ ਜੋ ਗਲਤ ਪਏ ਨੇ ਉਹਨਾਂ 'ਤੇ ਬਹੁਤ ਵੱਡਾ ਹਮਲਾ ਹੈਗਾ। ਚਾਹੇ ਔਰਤ ਦੇ ਮਸਲੇ ਨੂੰ ਬਹੁਤ ਚੰਗੀ ਤਰ੍ਹਾਂ ਉਭਾਰਿਆ ਜਸਵੰਤ ਗਿੱਲ ਨੇ, ਪੜ੍ਹ ਕੇ ਵੇਖੋ। ਔਰਤ ਦੀ ਜਿਹੜੀ ਸਥਿਤੀ ਹੈਗੀ ਆ, ਠੀਕ ਹੈ ਕਿ ਹੁਣ ਬਹੁਤ ਤਬਦੀਲੀ ਆ ਚੁੱਕੀ ਹੈ, ਆਉਣੀ ਵੀ ਚਾਹੀਦੀ ਹੈ। ਆ ਜਿਹੜੇ ਮੈਂ ਨਹੀਂ ਹੱਕ 'ਚ ਆਹ ਜਿਹੜੇ ਹੈਗੇ ਜੋ ਕਤਲ ਹੋਇਆ, ਬਹੁਤ ਸਾਰੇ ਤੁਹਾਡੇ ਦੇ ਵਿੱਚੋਂ ਹੋਰ ਵੀ ਕਹਿੰਦੇ ਹੋਣਗੇ ਲੋਕ ਵੀ ਉਹ ਕਮਲ ਇਸ ਤਰ੍ਹਾਂ ਸੀ, ਐਂ ਸੀ। ਤੁਸੀਂ ਮੈਂ ਤੁਹਾਨੂੰ ਤੁਹਾਨੂੰ ਮੈਂ ਦਾਅਵੇ ਨਾਲ ਕਹਿਣਾ, ਗ੍ਰੰਥ ਸਾਹਿਬ ਸਾਡਾ ਦਸਮ ਗ੍ਰੰਥ ਜਿਹਨੂੰ ਕਹਿੰਦੇ ਹਾਂ ਅਸੀਂ, ਗੁਰੂ ਗ੍ਰੰਥ ਸਾਹਿਬ ਦੇ ਬਰਾਬਰ, ਨੰਦੇੜ ਸਾਹਿਬ ਬਰਾਬਰ ਰੱਖਿਆ ਹੋਇਆ। ਤੁਸੀਂ ਪੜ੍ਹ ਕੇ ਤੁਸੀਂ ਲੜਕੀਆਂ ਨੂੰ ਪੜ੍ਹਾ ਕੇ ਵਿਖਾਓ ਹੁਣ। ਲੱਚਰਤਾ, ਇੰਨੀ ਲੱਚਰਤਾ ਉਹਦੇ ਵਿੱਚ ਬੇਹੱਦ। ਬਾਈ ਜੀ ਹੋਰੀ ਇੱਥੇ ਆ ਬੈਠੇ ਨੇ, ਇਹਨਾਂ ਨੂੰ ਸ਼ਾਇਦ ਇਹਨਾਂ ਨੇ ਵੇਖਿਆ ਹੋਵੇ, ਸੁਣਿਆ ਹੋਵੇ, ਉਹਦੇ ਵਿੱਚ ਲੱਚਰਤਾ ਹੀ ਇੰਨੀ। ਅਸੀਂ ਇੱਕ ਲੜਕੀ ਨੂੰ ਜਿਹੜਾ ਹੈਗਾ ਉਹ ਕਤਲ ਕਰ ਦਿੱਤਾ, ਪਰ ਸਮਾਜ ਦੇ ਵਿੱਚ ਕਿੰਨਾ ਗੰਦ ਹੋਰ ਪਿਆ। ਤੁਸੀਂ ਆਪਣੇ ਪਿੰਡ, ਆਪਣੇ ਆਲੇ ਦੁਆਲੇ ਵੇਖੋ, ਉਹ ਗੰਦ ਹੂੰਝਣ ਵਾਲਾ ਨਹੀਂ ਹੈਗਾ। ਕਿੰਨੇ ਬਲਾਤਕਾਰੀਏ ਨੇ, ਕਿੰਨੇ ਇੱਥੇ ਕਤਲ ਹੋ ਰਹੇ ਨੇ, ਕਿੰਨਾ ਕੀ ਕੁਛ ਹੋ ਰਿਹਾ ਹੈਗਾ। ਸੋ ਇਸ ਕਰਕੇ ਜਿਹੜੀ ਹੈਗੀ ਆ ਇਹ ਇਹ ਤੁਹਾਡੀ ਚੇਤਨਤਾ ਦੇ ਨਾਲ, ਤੁਹਾਡੇ ਗਿਆਨ ਦੇ ਨਾਲ, ਤੁਹਾਡੀ ਦ੍ਰਿਸ਼ਟੀ ਦੇ ਨਾਲ ਜਿਹੜੀ ਹੈਗੀ ਇਹ ਇਹ ਤਬਦੀਲੀਆਂ ਆਉਣੀਆਂ ਨੇ। ਜਿਸ ਕਿਸਮ ਦਾ ਹੁਣ ਹਮਲਾ, ਬਹੁਤ ਵੱਡਾ ਹਮਲਾ ਪੂੰਜੀ ਦਾ, ਬਹੁਤ ਵੱਡਾ ਹਮਲਾ ਬਾਜ਼ਾਰ ਦਾ ਤੁਹਾਡੇ ਉੱਤੇ, ਔਰ ਇਸ ਦਾ ਟਾਕਰਾ ਕਰਨ ਦੇ ਲਈ ਜਿਹੜਾ ਹੈਗਾ ਤੁਹਾਨੂੰ ਸਾਹਮਣੇ ਆਉਣਾ ਪੈਣਾ। ਤੇ ਜੋ ਇਹਨੂੰ ਮੈਂ ਅਕਸਰ ਗੱਲ ਕਰ ਰਿਹਾ, ਇਹ ਪੂੰਜੀਵਾਦੀ ਵਿਸ਼ਵੀਕਰਨ ਦਾ ਦੌਰ ਹੈ। ਇਹ ਇਹ ਇੰਨਾ ਬਰੀਕ ਬਰੀਕੀਆਂ ਇਹਦੀਆਂ, ਇੰਨੀਆਂ ਇੰਨੀਆਂ ਪਰਤਾਂ ਨੇ ਬਰੀਕ, ਉਹ ਸਾਨੂੰ ਸਮਝ ਹੀ ਨਹੀਂ ਲੱਗਦੀ ਉਸ ਦੀ। ਸਾਨੂੰ ਸਮਝ ਉਦੋਂ ਲੱਗਦੀ ਹੈ ਜਦੋਂ ਖੇਡ ਖਤਮ ਹੋ ਜਾਂਦੀ ਹੈ। ਇਹਨਾਂ ਨੂੰ ਸਮਝਣ ਦੀ ਲੋੜ ਹੈਗੀ ਆ। ਔਰ ਇਹ ਜਿਹੜੀਆਂ ਬਰੀਕੀਆਂ ਹੈਗੀਆਂ, ਜੇ ਇਹਨਾਂ ਨੂੰ ਸਮਝਣ, ਕਿਉਂਕਿ ਜਿਹੜਾ ਇਹ ਹੁਣ ਵਾਲਾ ਸਿਸਟਮ ਆ ਨਾ, ਇਹ ਬਹੁਤ ਅੱਗੇ ਆ, ਆਪਾਂ ਬਹੁਤ ਪਿੱਛੇ ਆ ਸਿਸਟਮ ਤੋਂ। ਅਸੀਂ ਉਸ ਸਿਸਟਮ ਨੂੰ ਸਮਝ ਕੇ ਆਪਣੀਆਂ ਰਚਨਾਵਾਂ ਦੇ ਵਿੱਚ ਜਿਹੜੇ ਹੈਗੇ ਆ ਉਹ ਦਰਜ ਕਰਨ ਦੀ ਲੋੜ ਹੈ। ਔਰ ਜਸਵੰਤ ਗਿੱਲ ਨੇ ਜਿਹੜੀਆਂ ਹੈਗੀਆਂ ਆਪਣੀਆਂ ਰਚ- ਤੁਸੀਂ ਬਰੀਕੀ ਨਾਲ ਵੇਖੋ ਨੇ ਰਚਨਾਵਾਂ, ਔਰ ਉਹਦੇ ਵਿੱਚ ਜਿਹੜੀ ਹੈ ਜੋ ਸੈਂਸ ਦਿੱਤੀ ਗਈ ਹੈਗੀ ਆ ਉਹ ਇਹ ਆ ਕਿ ਮਨੁੱਖ ਨੂੰ ਜਿਹੜਾ ਹੈਗਾ ਇਸ ਸਿਸਟਮ ਦੇ ਬਰਾਬਰ ਹੋ ਕੇ ਖੜ੍ਹ ਕੇ ਇਹਦਾ ਮੁਕਾਬਲਾ ਕਰਨ ਦੀ ਲੋੜ ਹੈ ਤੇ ਨਵਾਂ ਸਿਰਜਣ ਦੀ ਲੋੜ ਹੈਗੀ। ਤੋ ਇਹ ਜਿਹੜੇ ਕਵੀ ਨੇ ਉਹ ਪੱਤੋ ਵੀ ਮੈਂ ਕਹਾਂਗਾ ਉਹਨਾਂ ਚੋਂ ਹੀ ਨੇ, ਇਹ ਜਿਹੜੇ ਨਵੇਂ ਸੁਰ ਦੇ ਕਵੀ ਆ, ਇਹ ਸਾਰੇ ਨਵੇਂ ਯੁੱਗ ਦੇ ਹਾਣ ਦੇ ਕਵੀ ਨੇ ਇਹ। ਔਰ ਬਹੁਤ ਜ਼ਰੂਰੀ ਆ, ਮੈਂ ਜਿਵੇਂ ਗੱਲ ਪਹਿਲਾਂ ਵੀ ਕੀਤੀ ਹੈ ਕਿ ਨਵੇਂ ਯੁੱਗ ਦੇ ਹਾਣ ਦਾ ਹੋਣਾ ਚਾਹੀਦਾ। ਜੇ ਤੁਸੀਂ ਨਵੇਂ ਯੁੱਗ ਦੇ ਹਾਣ ਦੇ ਨਹੀਂ ਨਾ, ਤਾਂ ਫਿਰ ਜਿਹੜਾ ਹੈਗਾ ਉਹਦਾ ਲਿਖਣ ਦਾ ਕੋਈ ਅਰਥ ਨਹੀਂ ਬਣਦਾ। ਸੋ ਇਸ ਤਰ੍ਹਾਂ ਜਿਹੜੀ ਹੈਗੀ ਆ ਇਹ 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 ਸਮਝ ਰਹੇ ਨੇ ਇਸ ਸਿਸਟਮ ਦੀਆਂ ਬਰੀਕੀਆਂ ਨੂੰ। ਤੁਸੀਂ ਆਹ ਜ਼ਿੰਦਗੀ ਦੇ ਪਰਛਾਵੇਂ ਕਿਤਾਬ ਇਹ ਇਹਦੀ ਜਿਹੜੀ ਹੈ ਕਿ ਪੜ੍ਹ ਕੇ ਦੇਖੋ ਜਸਵੰਤ ਦੀ, ਕਿ ਤੁਹਾਨੂੰ ਜਿਹੜੀ ਹੈਗੀ ਆ ਇਸ ਸਿਸਟਮ ਦੀਆਂ ਜਿਹੜੀਆਂ ਮਹੀਨ ਤੇ ਬਰੀਕ ਪਰਤਾਂ ਨੇ ਉਹਨਾਂ ਨੂੰ ਉਹ ਸਮਝਾ ਰਹੇ ਨੇ। ਕਰਮਜੀਤ ਅੱਗੇ ਆ ਜਾਓ, ਨਹੀਂ ਇੱਧਰ ਆ ਜਾਓ, ਅੱਗੇ ਹੈਗਾ ਜਗ੍ਹਾ ਹੈਗੀ। ਸੋ ਇਸ ਤਰ੍ਹਾਂ ਜਿਹੜੀ ਹੈਗੀ ਆ ਇਹ ਕਵਿਤਾ ਜਿਹੜੀ ਜ਼ਿੰਦਗੀ ਦੇ ਸਰਨਾਮੇ ਜਿਹੜੀ ਹੈਗੀ ਆ, ਇਹਦੇ ਵਿੱਚ ਜਿਹੜੀ ਕੀ ਆ ਇੱਕ ਹੋਰ ਜਿਹੜੀ ਸਭ ਤੋਂ ਵੱਡੀ ਗੱਲ ਇਹ ਆ ਕਿ ਇਸ ਜਸਵੰਤ ਗਿੱਲ ਦੀ ਕਵਿਤਾ ਦੇ ਵਿੱਚ ਨੂੰ ਜ਼ਿੰਦਗੀ ਤੇ ਸਮਾਜ ਨੂੰ ਕੇਂਦਰ 'ਚ ਰੱਖਿਆ ਹੋਇਆ। ਜ਼ਿੰਦਗੀ ਤੇ ਸਮਾਜ ਨੂੰ ਕੇਂਦਰ ਵਿੱਚ ਰੱਖਿਆ ਹੋਇਆ, ਪਰ ਜ਼ਿੰਦਗੀ ਤੇ ਸਮਾਜ ਦੀਆਂ ਉਹਨਾਂ ਪਰਤਾਂ ਨੂੰ ਕੇਂਦਰ ਵਿੱਚ ਰੱਖਿਆ ਹੋਇਆ ਜਿਹੜੇ ਹਾਸ਼ੀਆਗ੍ਰਸਤ ਲੋਕ ਨੇ, ਜਿਹੜੇ ਅੱਤ ਦੀ ਗਰੀਬੀ ਜਿਹੜੀ ਹੈਗੀ ਆ ਉਹ ਜ਼ਿੰਦਗੀ ਜਹਾਲਤ ਭਰੀ ਜ਼ਿੰਦਗੀ ਬਤੀਤ ਕਰ ਰਹੇ ਨੇ। ਤੁਹਾਨੂੰ ਇਹ ਪਤਾ ਹੋਣਾ ਚਾਹੀਦਾ ਕਿ ਅੱਸੀ ਪਰਸੈਂਟ ਲੋਕਾਂ ਨੂੰ ਅਸੀਂ ਫ੍ਰੀ ਅਨਾਜ ਦੇ ਰਹੇ ਹਾਂ। ਜੇ ਫ੍ਰੀ ਅਨਾਜ ਮਿਲ ਰਿਹਾ ਉਹਨਾਂ ਨੂੰ ਤੇ ਇਹਦਾ ਅਰਥ ਉਹ ਗਰੀਬੀ ਰੇਖਾ ਤੋਂ ਹੇਠਾਂ ਨੇ। ਅਮੀਰ ਕੌਣ ਹੈ ਫਿਰ? ਅਮੀਰ ਉਹ ਕਾਰਪੋਰੇਟ ਜਗਤ ਆ ਹੁਣ ਇਸ ਸਮੇਂ, ਜਿਨ੍ਹਾਂ ਦੀ ਪੂੰਜੀ ਜੇਕਰ ਤੁਸੀਂ ਸੁਣ ਕੇ ਹੈਰਾਨ ਹੋ ਜਾਓਗੇ ਕਿ ਅਡਾਨੀ ਦੀ ਪੂੰਜੀ ਜਿਹੜੀ ਹੈ ਇੱਕ ਸੌ ਪੰਜ ਕਰੋੜ ਇੱਕ ਘੰਟੇ ਦੀ ਆਮਦਨ, ਇੱਕ ਸੌ ਪੰਜ ਕਰੋੜ।
ਤੇ ਅੰਦਾਜ਼ਾ ਲਾਓ ਤੁਸੀਂ ਗਾਂਹ ਬਾਰਾਂ ਘੰਟੇ ਦੀ ਅਸੀਂ ਲਾਉਂਦੇ ਹੁੰਦੇ ਹਾਂ ਅੰਦਾਜ਼ਾ, ਤੇ ਬਾਰਾਂ ਘੰਟਿਆਂ ਦੀ ਜਿਹੜੀ ਹੈਗੀ ਉਹਨਾਂ ਦੀ ਪੂੰਜੀ ਕਿੰਨੀ ਬਣਦੀ ਹੈ, ਕਿੰਨੀ ਨਿਰੰਤਰ ਪੂੰਜੀ ਵੱਧ ਰਹੀ ਹੈ। ਇਹ ਜਿਹੜਾ ਪਾੜਾ ਹੈ ਇੰਨਾ ਸਮਾਜ ਦੇ ਵਿੱਚ ਵੱਧ ਰਿਹਾ ਵੱਧ ਰਿਹਾ ਹੈਗਾ, ਔਰ ਇੰਨੀ ਉਹ ਜਾਇਦਾਦ ਇਕੱਠੀ ਕਰੀ ਜਾ ਰਹੇ ਨੇ ਕੁਝ ਘਰਾਣੇ ਕਿ ਤੁਹਾਡੇ ਹੱਥਾਂ 'ਚ ਸਾਰਾ ਕੁਝ ਛੀਨਿਆ ਜਾ ਰਿਹਾ ਤੁਹਾਨੂੰ ਕਣਕ ਮੁਫਤ ਦੇ ਕੇ, ਔਰ ਤੁਹਾਡੇ ਪੱਲੇ ਕੱਖ ਨਹੀਂ ਰਹਿਣ ਤੇ ਤੁਹਾਡਾ ਲਹੂ ਤੱਕ ਜਿਹੜਾ ਹੈਗਾ ਉਹ ਚੂਸਿਆ ਜਾ ਰਿਹਾ ਹੈਗਾ। ਔਰ ਇਹ ਉਹ ਜਿਨ੍ਹਾਂ ਲੋਕਾਂ ਦਾ ਲਹੂ ਚੂਸਿਆ ਜਾ ਰਿਹਾ ਉਹਨਾਂ ਦੀ ਗੱਲ ਕਰ ਰਿਹਾ ਜਸਵੰਤ, ਔਰ ਉਹਨਾਂ ਨੂੰ ਉਹਨਾਂ ਤੇ ਕੇਂਦਰਿਤ ਕਰਕੇ ਉਹਨਾਂ ਨੂੰ ਚੇਤਨ ਕਰ ਰਿਹਾ ਵੀ ਇਹ ਜਿਹੜਾ ਹੈਗਾ ਤੁਸੀਂ ਬਚੋ, ਆ ਪੂੰਜੀ ਦੀ ਮਾਰ ਤੋਂ ਬਚੋ, ਬਾਜ਼ਾਰ ਦੀ ਮਾਰ ਤੋਂ ਬਚੋ, ਤੇ ਤੁਸੀਂ ਜਿਹੜਾ ਹੈਗਾ ਅੱਗੇ ਵਧੋ, ਵੱਧ ਕੇ ਅੱਗੇ, ਤੇ ਇਸ ਜਿਹੜਾ ਹੈਗਾ ਸਿਸਟਮ ਨੂੰ ਜਿਹੜਾ ਹੈਗਾ ਸਿੱਧਾ ਹੀ ਚੈਲੰਜ ਆ, ਇਸ ਇਹਦਾ ਸਿੱਧਾ ਹੀ ਚੈਲੰਜ ਆ ਸਿਸਟਮ। ਇਹ ਸਿਸਟਮ ਬਦਲਣ ਦੀ ਲੋੜ ਹੈਗੀ ਆ ਤੇ ਆਪਣੀ ਤਰਜ਼ ਦਾ ਜਿਹੜਾ ਹੈਗਾ ਸਿਸਟਮ ਉਹ ਲਿਆਉਣ ਦੀ ਲੋੜ ਹੈ। ਸੋ ਇੱਕ ਇਹਨਾਂ ਨੇ ਇਹ ਕਵਿਤਾ, ਦੋ ਤਿੰਨ ਕਵਿਤਾਵਾਂ ਕਵਿਤਾ ਬਾਰੇ ਹੈ। ਕਵਿਤਾ ਕੀ ਹੋਣੀ? ਹੁਣ ਕਵੀ ਇੱਥੇ ਬਹੁਤ ਸਾਰੇ ਕਵੀ ਬੈਠੇ ਨੇ, ਇਹ ਬਾਈ ਜੀ ਵੀ ਕਵਿਤਾ ਲਿਖਦੇ ਨੇ, ਆਪਣੇ ਦੱਦਾ ਹੂਰ ਵੀ ਕਵਿਤਾ ਲਿਖਦੇ ਨੇ, ਹੋਰ ਵੀ ਕਵੀ ਬਹੁਤ ਬੈਠੇ ਨੇ। ਕਵਿਤਾ ਹੁਣ ਇਹ ਕਹਿੰਦਾ ਮੇਰੇ ਲਈ ਕਵਿਤਾ ਕੀ ਹੈ? ਉਹ ਕਹਿੰਦਾ ਮੇਰੇ ਕਵਿਤਾ ਇਹ ਨਹੀਂ ਆ ਕਿ ਜਿਹੜੀ ਤੁਸੀਂ ਤੁਹਾਨੂੰ ਧੰਦੂਕਾਰੇ 'ਚ ਲੈ ਕੇ ਜਾਂਦੀ ਹੈ, ਇਹ ਕਵਿਤਾ ਨਹੀਂ ਹੈ ਕਿ ਜਿਹੜੀ ਤੁਹਾਨੂੰ ਰਸਾਤਲ ਵੱਲ ਲੈ ਕੇ ਜਾਂਦੀ ਹੈ, ਇਹ ਕਵਿਤਾ ਨਹੀਂ ਜੋ ਤੁਹਾਡੇ ਨਿੱਜ ਦੇ ਦੁਆਲੇ ਕੇਂਦਰਿਤ ਹੈ, ਇਹ ਕਵਿਤਾ ਨਹੀਂ ਹੈ ਕਿ ਜੋ ਤੁਹਾਡੇ ਅਸ਼ਲੀਲਤਾ ਦੁਆਲੇ ਕੇਂਦਰਿਤ ਹੈਗੀ। ਕਵਿਤਾ ਕਹਿੰਦਾ ਮੇਰੇ ਲਈ ਕੀ ਹੈਗੀ ਆ? ਉਹ ਕਹਿੰਦਾ ਤੁਹਾਨੂੰ ਸੱਚ ਦੇ ਰੂਬਰੂ ਕਰਦੀ ਹੈ ਕਵਿਤਾ। ਇਹ ਕਵਿਤਾ ਦਾ ਕਹਿੰਦਾ ਫਲਸਫਾ ਹੈ, ਫਲਸਫਾ ਦਿੰਦੀ ਹੈ ਕਵਿਤਾ, ਕਵਿਤਾ ਵਿਚਾਰ ਦਿੰਦੀ ਹੈ, ਕਵਿਤਾ ਤੁਹਾਡੀ ਦ੍ਰਿਸ਼ਟੀ ਬਣਾਉਂਦੀ ਹੈ, ਤੁਹਾਡੀ ਸੋਚ ਵਿਕਸਿਤ ਕਰਦੀ ਹੈ। ਸੋ ਮੇਰੀ ਕਵਿਤਾ ਕਹਿੰਦਾ ਇਸ ਕਿਸਮ ਦੀ ਹੈ ਕਿ ਕਵਿਤਾ ਤੁਹਾਡੇ ਖੋਹੇ ਜਾ ਰਹੇ ਹੱਕ, ਪੈਰਾਂ 'ਚ ਚੁੱਭਦੇ ਗੁਲਾਮੀ ਦੇ ਕੱਚ, ਸਾਮਰਾਜ ਵੱਲੋਂ ਹੁੰਦੀ ਲੁੱਟ ਤੇ ਸਿਆਸੀ ਕੁੱਟ ਦਾ ਪਰਦਾਫਾਸ਼ ਕਰਦੀ। ਇਹ ਹੈ ਕਵਿਤਾ। ਜਸਵੰਤ ਗਿੱਲ ਦੀ ਜੋ ਕਵਿਤਾ ਹੈ ਉਹ ਇੱਕ ਇੱਕ ਹੋਰ ਕਵਿਤਾ ਉਹਨਾਂ ਦੀ, ਮੇਰੀ ਕਲਮ ਅੱਗੇ ਤਾਂ ਅਜੇ ਲੁੱਟੀ ਜਾ ਰਹੀ ਕਿਰਤ, ਨਸ਼ਿਆਂ ਦਾ ਵਗਦਾ ਦਰਿਆ, ਕਿਸਾਨਾਂ ਦੀਆਂ ਖੁਦਕੁਸ਼ੀਆਂ, ਘੱਟ ਗਿਣਤੀਆਂ ਤੇ ਅੱਤਿਆਚਾਰ, ਸਿਆਸਤ ਦੀਆਂ ਫਿਰਕੂ ਨੀਤੀਆਂ ਸਰਮਾਏਦਾਰੀ ਦਾ ਬਾਣਾ ਪਾ ਕੇ ਮੁਜਰਾ ਕਰ ਰਹੀਆਂ ਨੇ, ਤੇ ਇਹਨਾਂ ਦੇ ਮੁਜਰੇ ਨੂੰ ਨਿਰਤ ਨਾਚ ਤੇ ਸੰਗੀਤ ਦਾ ਨਾਂ ਦੇ ਕੇ ਮੈਂ ਕਿਵੇਂ ਵਾਹ ਵਾਹ ਕਰ ਸਕਦਾ ਹਾਂ। ਇਹ ਆ ਕਵਿਤਾ, ਲੋਕਾਂ ਦੇ ਦੁੱਖਾਂ ਦਰਦਾਂ ਦੀ ਕਵਿਤਾ। ਜੇ ਤੁਸੀਂ ਸਮੱਸਿਆਵਾਂ ਨੂੰ ਸੰਬੋਧਿਤ ਨਹੀਂ ਹੁੰਦੇ, ਸਾਡੇ ਜਿਹੜੇ ਦਰਪੇਸ਼ ਮਸਲੇ ਨੇ ਉਹਨਾਂ ਨੂੰ ਸੰਬੋਧਿਤ ਨਹੀਂ ਹੁੰਦੇ, ਕਵਿਤਾ ਲਿਖਣ ਦਾ ਕੀ ਅਰਥ? ਉਹ ਹੁਣ ਕਵਿਤਾ ਜਿਹੜੀ ਹੈ ਉਸ ਰੋਮਾਂਟਿਕਤਾ ਚੋਂ ਬਾਹਰ ਆਉਣ ਦੀ ਲੋੜ ਹੈਗੀ ਆ। ਰੋਮਾਂਟਿਕਤਾ ਮੈਂ ਕਹਿੰਦਾ ਚਲੋ ਹੋਵੇ, ਰੋਮਾਂਟਿਕਤਾ ਵੀ ਜਿਹੜੀ ਉਹ ਹੋਣੀ ਚਾਹੀਦੀ ਜਿਹੜੀ ਤੁਹਾਡੇ ਨਿੱਜ ਤੇ ਕੇਂਦਰਿਤ ਨਾ ਹੋਵੇ, ਉਹਦਾ ਸਮੂਹੀਕਰਨ ਹੋ ਜਾਏ ਉਸ ਦਾ, ਮਤਲਬ ਉਹਦਾ ਸਮਾਜੀਕਰਨ ਹੋ ਜੇ ਉਸ ਦਾ, ਉਹ ਉਹ ਰੋਮਾਂਟਿਕ ਦਾ ਜਿਹੜਾ ਉਸ ਦਾ ਫਾਇਦਾ ਹੈਗਾ। ਇਸ ਤੋਂ ਅੱਗੇ ਫਿਰ ਉਹ ਕੀ ਕਹਿੰਦਾ, ਮੈਂ ਕਿਵੇਂ ਵਾਹ ਵਾਹ ਕਰ ਸਕਦਾ ਤੇ ਕਿਵੇਂ ਵਾਰ ਦੇਵਾਂ ਇਹਨਾਂ ਦੇ ਸਿਰ ਤੋਂ ਕਵਿਤਾ, ਕਵਿਤਾ ਨੂੰ ਕਿਵੇਂ ਵਾਰ ਦੇਵਾਂ ਇਹਨਾਂ ਦੇ ਸਿਰ ਤੋਂ। ਮੇਰੀ ਕਵਿਤਾ ਤੁਹਾਡੇ ਸਵਾਦ ਨੂੰ ਕਿਰਕਰਾ ਕਿਰਕਰਾ ਕਰ ਸਕਦੀ ਹੈ, ਚੰਗਾ ਹੋਵੇਗਾ ਤੁਸੀਂ ਆਪਣੀ ਕਵਿਤਾ ਕਿਤੋਂ ਹੋਰ ਲੱਭੋ, ਮੈਂ ਤੁਹਾਡੇ ਸਵਾਦ ਲਈ ਨਹੀਂ ਸ਼ਬਦਾਂ ਦਾ ਗਰਭਪਾਤ ਨਹੀਂ ਕਰ ਸਕਦਾ, ਤੁਹਾਡੇ ਸਵਾਦ ਲਈ ਨਹੀਂ ਕਰ ਸਕਦਾ। ਮੈਂ ਸਵਾਦ ਲਈ ਕਵਿਤਾ ਲਿਖਦਾ, ਜਾਂ ਗੀਤ ਆ ਰਹੇ ਨੇ ਸਵਾਦ ਲਈ ਲਿਖਦਾ, ਜਾਂ ਮਨੋਰੰਜਨ ਲਈ ਲਿਖਦਾ। ਕਵਿਤਾ ਮਨੋਰੰਜਨ ਨਹੀਂ ਹੈ, ਕਵਿਤਾ ਨਾ ਕੋਈ ਇਲਹਾਮ ਹੈ, ਕਵਿਤਾ ਤੁਹਾਡੇ ਹੱਡੀਂ ਹੰਢਾਇਆ ਸੱਚ ਹੈ, ਕਵਿਤਾ ਤੁਹਾਡਾ ਅਨੁਭਵ ਹੈ, ਕਵਿਤਾ ਤੁਹਾਡੇ ਵਿਚਾਰ ਜੋ ਪ੍ਰਾਪਤ ਕੀਤੇ ਉਹਨਾਂ ਦਾ ਪ੍ਰਗਟਾਵਾ ਹੈ, ਕਵਿਤਾ ਤੁਹਾਡਾ ਅੱਗੇ ਸਮਾਜ ਨੂੰ ਤੋਰਨ ਦਾ ਇੱਕ ਜ਼ਰੀਆ ਹੈ। ਸੋ ਸਾਰੀ ਜਿਹੜੀ ਕਵਿਤਾ ਹੈਗੀ ਆ, ਕਿੱਸਾ ਕਾਲ ਤੋਂ ਲੈ ਕੇ ਤੁਸੀਂ ਭਗਤੀ ਕਾਵਿ, ਕਿੱਸਾ ਕਾਵਿ, ਗੁਰੂ ਕਾਲ ਕਾਵਿ, ਇਹ ਸਾਰੀ ਜਿਹੜੀ ਕਾਵਿ ਦੀ ਕਵਿਤਾ ਤੁਸੀਂ ਇਹ ਪੜ੍ਹੋ। ਮੈਂ ਅਕਸਰ ਗੱਲ ਕਰਦਾ, ਜਦੋਂ ਹੀਰ ਰਾਂਝੇ ਦੀ ਗੱਲ ਕਰਦਾ, ਉਹ ਕਹਿੰਦੇ ਆ ਕਿ ਮੈਂ ਕਿਹਾ ਉਸ ਸਮੇਂ ਦੇ ਸਾਮੰਤੀ ਯੁੱਗ ਦੇ, ਫਿਊਡਲ ਯੁੱਗ ਦੇ ਸਭ ਤੋਂ ਕ੍ਰਾਂਤੀਕਾਰੀ ਜਿਹੜੀ ਹੈਗੀ ਹੈ ਕਵਿਤਾ ਹੈਗੀ ਹੈ, ਕਿਉਂਕਿ ਉਸ ਸਮੇਂ ਜਿਹੜੇ ਹੈਗੇ ਇਸ ਕਿਸਮ ਦਾ ਕਦਮ ਚੁੱਕਣਾ ਹੀ ਆਤਮਘਾਤੀ ਕਦਮ ਸੀ। ਸੋ ਇਸ ਕਰਕੇ ਜਿਹੜੀ ਹੈਗੀ ਆ ਇਹ ਸਾਰੀ ਕਵਿਤਾ ਜਿਹੜੀ ਹੈ ਇਹ, ਪਰ ਅੱਜ ਉਹਦੀ ਲੋੜ ਨਹੀਂ ਹੈ। ਸਮਾਂ ਬਹੁਤ ਅੱਗੇ ਲੰਘ ਗਿਆ, ਬਹੁਤ ਆਪਾਂ ਅੱਗੇ ਆ ਚੁੱਕੇ ਹਾਂ। ਅੱਜ ਜਿਹੜੀ ਹੈਗੀ ਆ ਇਸ ਕਿਸਮ ਦੀ ਕਵਿਤਾ ਦੀ ਲੋੜ ਹੈ ਜੋ ਜਸਵੰਤ ਗਿੱਲ ਜਾਂ ਪੁਰਸ਼ੋਤਮ ਪੱਤੋ ਲਿਖਦਾ, ਤਾਂ ਕਿ ਜਿਹੜੀ ਹੈਗੀ ਤੁਹਾਡੇ ਦੁੱਖ ਦਰਦ ਇਸ ਦੇ ਵਿੱਚ ਹੋ ਜਾਣ। ਮੈਂ ਨਹੀਂ ਚਾਹੁੰਦਾ ਕਿ ਲੰਬਾ ਕਰਾਂ। ਬਹੁਤ ਸੋਹਣੀ ਜਿਹੀ ਕਵਿਤਾ ਹੈਗੀ ਆ ਰਾਮ ਭਗਵਾਨ ਤੇ ਈਸ਼ਵਰ। ਇਹ ਕੌਣ ਨੇ? ਅਸੀਂ ਨਾਮ ਜਪਦੇ ਹਾਂ, ਰਾਮ ਭਗਵਾਨ ਵਾਹਿਗੁਰੂ ਆ ਸਾਰਾ ਕੁਛ ਲੈਂਦੇ ਹਾਂ ਨਾਮ। ਇਹ ਕੌਣ ਨੇ? ਮੇਰੀ ਇੱਕ ਮੈਂ ਇੱਕ ਕਹਾਣੀ ਲਿਖੀ ਹੈ ਦਲਿਤ ਵਰਗ ਤੇ। ਉਸ ਕਹਾਣੀ ਦਾ ਨਾਂ ਉਹਦੀ ਮੈਂ ਮਾਂ ਨੂੰ ਮਾਂ ਮਾਂ ਕਹਿ ਰਹੀ ਹੈ ਵੀ ਮੈਂ ਆਪਦੇ ਪੁੱਤ ਦਾ ਇਸ ਕਰਕੇ ਨਾਂ ਰੱਖਿਆ, ਮੇਥੋਂ ਰੱਬ ਦਾ ਨਾਂ ਲਿਆ ਜਾਂਦਾ, ਮੈਂ ਭਗਵਾਨ ਰੱਖਦਾ ਨਾਂ, ਪਰ ਲੋਕ ਇਹਨੂੰ ਭਾਨਾ ਕਹਿੰਦੇ ਆ। ਉਹ ਮੈਨੂੰ ਆਂਹਦੀ ਕਹਿੰਦੀ ਮੈਂ ਇਕੱਲੀ ਕਹਿੰਦੀ ਇਹ ਭਗਵਾਨ ਆ, ਇਹਨੂੰ ਕੋਈ ਭਗਵਾਨ ਕਹਿੰਦਾ ਹੀ ਨਹੀਂ। ਇਸ ਬੰਦੇ ਨੇ ਪ੍ਰਸ਼ਨ ਉਠਾਇਆ ਵੀ ਇਹ ਬੰਦੇ ਜਿਹੜੇ ਨਾ ਕਿਰਤੀ ਲੋਕ ਆ, ਜਿਹੜੇ ਤੁਹਾਨੂੰ ਕਿਰਤ ਕਰਕੇ ਦਿੰਦੇ ਨੇ, ਇਹ ਭਗਵਾਨ ਆ ਅਸਲੀ।